ਭਗਵੰਤ ਨੇ ਕਿਸੇ ਕੰਮ 'ਚ ਵੀ ਕਦੇ ਜ਼ਿੰਦਗੀ 'ਚ ਹਾਰ ਨਹੀਂ ਦੇਖੀ। ਉਹਦੀ ਮਤਲਬ ਆਪਾਂ ਇੱਕ ਗੱਲ ਵਡਿਆਈ ਕਰਾਂਗੇ ਉਹਦੀ ਇਸ ਤਰੀਕੇ ਕਿ ਉਹ ਇਨਸਾਨ ਨੇ ਕਦੇ ਜ਼ਿੰਦਗੀ 'ਚ ਕਦੇ ਹਾਰ ਨਹੀਂ ਦੇਖੀ, ਜਿਹੜੀ ਹਾਰ ਆਪਾਂ ਨੂੰ ਤੋੜ ਦਿੰਦੀ ਹੈ। ਇਹਦਾ ਮਤਲਬ ਜਿਹੜੀ ਚੀਜ਼ ਨੇ ਉਹਨੂੰ ਇਸ ਗੱਲ ਪਾਸੇ ਕਿਤੇ ਨਾ ਕਿਤੇ ਲਾਇਆ, ਉਹ ਗੱਲ ਕੋਈ ਹੋਰ ਹੈ, ਇਦੋਂ ਵੀ ਵੱਡੀ ਗੱਲ ਹੈ, ਹਾਰ ਤੋਂ ਵੀ ਵੱਡੀ ਗੱਲ ਹੈ।
ਨਹੀਂ, ਫਿਰ ਇਹ ਕਈ ਵਾਰੀ ਇਹ ਗੱਲ ਹੁੰਦੀ ਹੈ ਨਾ ਵੀ ਜਦੋਂ ਆਮ ਬੰਦਾ ਸਟਾਰ ਬਣ ਜਾਂਦਾ, ਉਦੋਂ ਫਿਰ ਉਹਨੂੰ ਜਾਂ ਉਹਨੂੰ ਆਫਰ ਉੱਦਾਂ ਦੇ ਆਉਣ ਲੱਗ ਜਾਂਦੇ ਆ, ਜਾਂ ਉਹਦੀ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਜਿਹੜਾ ਗਲੋ ਅਪ ਜ਼ਿਆਦਾ ਬਣ ਜਾਂਦਾ ਹੈ ਨਾ, ਲਾਈਟਨ ਅਪ ਜ਼ਿਆਦਾ ਹੋ ਜਾਂਦੀ ਹੈ, ਤੇ ਫਿਰ ਉਹਨੂੰ ਆਪਦਾ ਪਰਿਵਾਰ ਛੋਟਾ ਲੱਗਣ ਲੱਗ ਜਾਂਦਾ। ਜਿਹੜੇ ਬੰਦੇ ਜਿਵੇਂ ਤੁਸੀਂ ਤਾਂ ਕਹਿੰਦੇ ਬਹੁਤ ਵੱਡੀ ਦੂਰ ਅੰਦੇਸ਼ੀ ਹੈ, ਤੇ ਲੋਕ ਇਹ ਚੀਜ਼ ਦਾ ਇਲਜ਼ਾਮ ਲਾਉਂਦੇ ਨੇ ਵੀ ਭਗਵੰਤ ਮਾਨ ਨੇ ਆਪਦੇ ਬੱਚਿਆਂ ਨੂੰ ਤੇ ਵਾਈਫ ਨੂੰ ਉਹ ਚੀਜ਼ ਸਮਝਿਆ ਨਹੀਂ, ਉਹ ਨਵੇਂ ਮੌਕੇ ਵੱਲ ਚਲਾ ਗਿਆ।
ਨਹੀਂ, ਇਸ ਵਾਸਤੇ ਨਾ ਮੈਂ ਸਹਿਮਤ ਨਹੀਂ ਹੈਗਾ। ਦੇਖੋ, ਭਗਵੰਤ ਨੇ ਜਦੋਂ ਸਟਾਰਡਮ ਸੀਗਾ, ਸੁਪਰਸਟਾਰ ਆਪਾਂ ਕਹੇ, ਸੁਪਰ ਤੋਂ ਵੀ ਉੱਪਰ ਸ਼ਬਦ ਜਿਹੜਾ ਹੈਗਾ, ਉਹ ਸਾਡੇ ਸਾਹਮਣੇ ਹੰਢਾਇਆ ਉਹਨੇ।
ਹੂੰ
ਜਦੋਂ ਅਸੀਂ ਬਾਹਰ ਸ਼ੋਅ ਲੈ ਕੇ ਜਾਂਦੇ ਹੁੰਦੇ, ਐਡੇ ਐਡੇ ਸ਼ੋਅ ਹੁੰਦੇ ਬਾਹਰਲੇ ਮੁਲਕਾਂ 'ਚ, ਤੇ ਇੱਥੇ ਇੱਕ ਇਸ ਤਰ੍ਹਾਂ ਦੀਆਂ ਮਤਲਬ ਡਿਮਾਂਡ ਪੈਂਦੀ ਹੁੰਦੀ, ਲੋਕ ਮਗਰ ਮਗਰ ਫਿਰਦੇ ਹੁੰਦੇ। ਟਿਪਸ ਵਰਗੀ ਕੰਪਨੀ ਨੇ ਉਦੋਂ ਜਦੋਂ ਕੁਰਸੀ ਰਾਣੀ ਕੈਸਟ ਅਸੀਂ ਕੱਢੀ ਸੀ, ਟਿਪਸ ਨੂੰ ਮੈਂ ਦਿੱਤੀ ਸੀ, ਮੂੰਹ ਮੰਗੇ ਪੈਸੇ ਮਤਲਬ ਦੇਣ ਨੂੰ ਤਿਆਰ ਹੁੰਦੇ ਸੀਗੇ ਲੋਕੀ, ਫਿਲਮਾਂ ਦੇ ਮੂੰਹ ਮੰਗੇ ਪੈਸੇ ਦੇਣ ਨੂੰ ਤਿਆਰ ਹੁੰਦੇ, ਸ਼ੋਆਂ ਦੇ ਮੂੰਹ ਮੰਗੇ ਪੈਸੇ ਦੇਣ ਨੂੰ ਤਿਆਰ ਹੁੰਦੇ। ਉਹ ਚੀਜ਼ਾਂ ਪਿੱਛੇ ਰਹਿ ਗਈਆਂ ਨਾ ਫਿਰ।
ਹੂੰ ਹੂੰ
ਉਹਦਾ ਤਾਜ਼ਾ ਤਾਜ਼ਾ ਹੁੰਦਾ ਕਿ ਕੱਲੀ ਕੁਲਫੀ ਗਰਮਾ ਗਰਮ ਹਿੱਟ ਹੋਈ ਹੋਵੇ, ਅਗਲੇ ਦਿਨ ਬੰਦਾ ਉਹ ਉਸ ਪਾਸੇ ਆ ਗਿਆ ਹੋਵੇ। ਭਗਵੰਤ ਦੀਆਂ ਤਾਂ ਉਦੋਂ ਤੱਕ ਕਿੰਨੀ ਸੁਪਰ ਹਿੱਟ ਕੈਸਟ ਆ ਗਈਆਂ ਸੀ, ਕਿੰਨੇ ਸੁਪਰ ਹਿੱਟ ਸ਼ੋਅ ਸੀਗੇ। ਅਸੀਂ ਜਦੋਂ ਬਾਹਰ ਜਾਂਦੇ ਸੀਗੇ, ਉੱਥੇ ਵੈਨਕੂਵਰ ਦਾ ਵੱਡਾ ਸ਼ੋਅ, ਟੋਰਾਂਟੋ ਦਾ ਵੱਡਾ ਸ਼ੋਅ, ਜਿੱਥੇ ਤੱਕ ਨਿਗਾਹ ਜਾਂਦੇ ਉੱਥੇ ਤੱਕ ਲੋਕ ਹੁੰਦੇ ਸੀਗੇ।
ਹੂੰ ਹੂੰ
ਤੇ ਉਹ ਚੀਜ਼ ਤਾਂ ਪਿੱਛੇ ਰਹਿ ਗਈ। ਉਹ ਜਿਹੜੀ ਲੋਕੀ ਕਹਿੰਦੇ ਨੇ ਆਪਦਾ ਪਰਿਵਾਰ ਛੋਟਾ ਲੱਗਣ ਲੱਗ ਜਾਂਦਾ, ਉਹ ਵੀ ਨਹੀਂ ਹੁੰਦਾ ਕਿ ਜਿਸ ਬੰਦੇ ਨੇ ਦੁਨੀਆ ਦੇਖ ਲਈ, ਜਿਸ ਬੰਦੇ ਨੇ ਪੂਰਾ ਸ਼ੋਹਰਤ ਦੀ ਪੀਕ ਦੇਖ ਲਈ, ਉਹ ਬੰਦੇ ਨੂੰ ਪਰਿਵਾਰ ਵੀ ਛੋਟਾ ਨਹੀਂ ਲੱਗਦਾ ਹੁੰਦਾ। ਕਿਉਂਕਿ ਜਿਸ ਲੜਕੀ ਨਾਲ, ਜਿਸ ਬੱਚੀ ਨਾਲ ਉਹਦੀ ਪਹਿਲੀ ਮੈਰਿਜ ਹੋਈ ਸੀਗੀ, ਉਹ ਤਾਂ ਇਹਨੇ ਮਤਲਬ ਇੱਕ ਤਰ੍ਹਾਂ ਬਹੁਤ ਵਧੀਆ ਪਰਿਵਾਰਕ ਰਿਸ਼ਤੇ ਚੋਂ ਰਿਸ਼ਤਾ ਲਿਆ ਸੀ ਹਰਭਜਨ ਮਾਨ ਉਹਨਾਂ ਦੀ, ਮਤਲਬ ਉਹ ਸਿਸਟਰ ਇਨ ਲਾ ਸੀਗੀ ਕੁੜੀ, ਹੈ ਨਾ।
ਠੀਕ ਹੈ।
ਤੇ ਉੱਦਾਂ ਦੀ ਗੱਲ ਨਹੀਂ, ਗੱਲ ਕੋਈ ਇੱਦਾਂ ਦੀ ਹੋਊਗੀ ਜਿਹੜੀ ਕਿ ਜੱਗ ਜ਼ਾਹਰ ਨਹੀਂ ਹੋਈ, ਜਿਸ ਕਰਕੇ ਮਤਲਬ ਲੋਕ ਕਹਿੰਦੇ ਨੇ। ਲੋਕਾਂ ਨੂੰ ਤਾਂ ਦੇਖੋ, ਆਪਾਂ ਇੰਟਰਵਿਊ ਕਰ ਰਹੇ ਹਾਂ, ਆਪਣੀ ਇੰਟਰਵਿਊ 'ਚ ਮੰਨ ਲਓ ਜਿੰਨੇ ਮਿੰਟਾਂ ਦੀ ਹੁੰਦੀ ਹੈ, ਇਹ 'ਚੋਂ 10 ਗੱਲਾਂ ਨਿਕਲ ਆਉਣਗੀਆਂ।
ਹੂੰ
ਕ੍ਰਿਟੀਸਾਈਜ਼ ਕਰਨ ਵਾਲਿਆਂ ਨੂੰ ਕੋਈ ਮੂੰਹ ਨਹੀਂ ਫੜਿਆ ਜਾਂਦਾ। ਜਦੋਂ ਤੁਹਾਡਾ ਹੋਰ ਕੋਈ ਲੂਪ ਹੋਲ ਨਹੀਂ ਲੱਭਦਾ ਤਾਂ ਤੁਹਾਨੂੰ ਕੋਈ ਨਾ ਕੋਈ ਮਾੜੀ ਚੀਜ਼ ਦਾ ਸਹਾਰਾ ਲੈ ਕੇ ਉਹਨੂੰ ਵੱਡੀ ਪਾਲਿਸ਼ ਕੀਤਾ ਜਾਂਦਾ।
ਅੱਛਾ, ਇਹ ਸਾਈਕੋਲੋਜੀ ਇਦਾਂ ਦੀ ਹੈ ਵੀ ਸੱਤਾ ਧਿਰ ਦੇ ਨਾਲ ਸਾਡਾ ਵਿਰੋਧ ਹੀ ਹੁੰਦਾ ਆਮ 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 ਬੰਦੇ ਦਾ।
ਉਹ ਤਾਂ ਸਾਰਿਆਂ ਦੇ ਹੁੰਦਾ, ਕਿਹਦਾ ਨਹੀਂ ਹੋਇਆ।
ਹਾਂ, ਆਮ ਬੰਦੇ ਦਾ, ਹਰ ਇੱਕ ਜਿਹੜਾ ਆਮ ਬੰਦਾ ਹੁੰਦਾ ਉਹਨੇ ਸੱਤਾ ਦੇ ਤਾਂ ਖਿਲਾਫ ਹੀ ਬੋਲਣਾ ਹੁੰਦਾ। ਪਰ ਜੇ ਡੀਪਲੀ ਦੇਖਿਆ ਜਾਵੇ, ਇੰਨਾ ਕੁਛ ਚੇਂਜ ਕਰਤਾ ਨਾ, ਤੁਸੀਂ ਸਰਕਾਰੀ ਹਸਪਤਾਲਾਂ 'ਚ ਜਾਓਗੇ ਨਾ, ਮੈਂ ਸਰਕਾਰੀ ਹਸਪਤਾਲ ਤਾਂ ਇੰਨੇ ਜ਼ਿਆਦਾ ਚੇਂਜ ਕਰ, ਹਾਂਜੀ,
ਸਰ ਜੀ, ਸਰਕਾਰੀ ਹਸਪਤਾਲ ਛੱਡੋ, ਅਸੀਂ ਪਿੰਡਾਂ 'ਚ ਜਾਂਦੇ ਹਾਂ ਬਰਾੜ ਸਾਹਿਬ, ਨਹਿਰੀ ਪਾਣੀ, ਆਪਾਂ ਜੱਟ ਜ਼ਿਮੀਂਦਾਰ ਬੰਦੇ, ਉਹ ਟਿੱਬਿਆਂ ਤੇ, ਸਾਡੇ ਖੇਤ ਟਿੱਬਿਆਂ 'ਚ ਸੀਗੇ, ਇੱਕ ਟੱਕ ਸਾਡੇ ਟਿੱਬਿਆਂ 'ਚ ਹੈ।
ਉਹ ਉੱਥੇ ਤੱਕ ਪਹੁੰਚਾਤਾ ਜਿੱਥੇ ਸਦੀਆਂ ਤੋਂ ਨਹੀਂ ਪਾਣਾ ਹੈ। ਹਾਂ ਸਰ, ਹੂੰ ਬਿਲਕੁਲ।
ਉੱਥੇ ਵੀ ਪਾਈਪਾਂ ਪੈ ਗਈਆਂ। ਮੇਰੇ ਸਹੁਰੇ ਨੇ, ਇਹਦੀ ਭੂਆ ਵੀ ਉੱਥੇ, ਤੇ ਟਿੱਬਿਆਂ 'ਚ ਪਾਣੀ ਚੜ੍ਹਾਤਾ ਉੱਥੇ, ਮੋਟਰ ਦਿਨ ਦਿਨ ਲਾਈਟਾਂ ਆਪਣੇ ਦੋ ਮੋਟਰਾਂ ਨੇ, ਮਰਦੇ ਸੀਗੇ।
ਹੂੰ ਹੂੰ ਹਾਂ, ਨਹੀਂ ਤਾਂ ਰਾਤ ਨੂੰ ਲਾਈਟ ਦਿੰਦੇ ਸੀ, ਝੋਨੇ 'ਚ ਜਾ ਕੇ ਘਰੇ ਆ ਕੇ ਆਰਾਮ ਨਾਲ ਸੌ ਜਾਂਦੇ ਸੀ ਲੋਕ ਐਤਕੀ, ਤੇ ਅੱਗੇ ਰਾਤ ਨੂੰ ਜਾਣਾ ਉਹਨਾਂ ਨੇ। ਤੇ
ਆਹ ਜ਼ੀਰੋ ਬਿੱਲ ਵਾਲਾ ਤਾਂ ਆਮ ਸੱਚੀ ਗੱਲ ਹੈ, 90% 90% ਲੋਕਾਂ ਨੂੰ ਬਿੱਲ ਨਹੀਂ ਆਉਂਦਾ।
ਇਹ ਵੀ ਬਹੁਤ ਹੈ। ਉਹ ਬਸ ਇਹ ਕੁਛ ਕੁ ਲੋਕ ਹੁੰਦੇ ਨੇ ਜਿਹੜੇ ਸਰਕਾਰ ਨਹੀਂ ਮਤਲਬ ਪਰਫੈਕਟ ਤਾਂ ਕੋਈ ਨਹੀਂ ਹੁੰਦਾ, ਪਰ ਹਜੇ ਤੱਕ ਤਾਂ ਨਹੀਂ ਬਣੀ, ਮੇਰੀ ਨਿਗਾਹ 'ਚ ਤਾਂ ਨਹੀਂ ਬਣੀ ਕੋਈ ਜਿਨ੍ਹਾਂ ਨੇ ਆ ਨਿੱਕੇ ਨਿੱਕੇ ਚੀਜ਼ਾਂ ਤੇ ਸੁਧਾਰ ਕੀਤਾ ਹੋਵੇ।
ਉਹ ਤਾਂ ਹੁੰਦੇ ਆ ਅੱਛਾ। ਕੀਤੇ ਆ। 10 ਲੱਖ ਦਾ ਜਿਹੜਾ ਕਾਰਡ ਹੈ, ਇਹ ਜਨਵਰੀ ਤੋਂ ਸਟਾਰਟ ਹੋ ਜਾਣਾ ਮੈਨੂੰ ਲੱਗਦਾ, ਹੈਲਥ ਵਾਲਾ।
ਬਾਕੀ ਅੱਗੇ ਸਰਕਾਰੀ ਅਦਾਰੇ 'ਚ ਕਿਤੇ ਵੀ ਜਾਣਾ ਤੇ ਪੈਸੇ ਤੋਂ ਬਿਨਾਂ ਗੱਲ ਨਹੀਂ ਕਰਦੇ।
ਅਸੀਂ ਨਾ ਪਿਛਲੇ ਹਫਤੇ, ਮੈਂ ਤਾਂ ਹੀ ਤੁਹਾਨੂੰ ਟਾਈਮ ਦਿੱਤਾ ਸੀਗਾ, ਅਸੀਂ ਪਾਠਾਂ 'ਚ ਵੀ ਸੀ, ਅਖੰਡ ਪਾਠ ਸੀ, ਇੱਕ ਆਪਣੇ ਘਰੇ ਸੀ, ਇੱਕ ਪਿੰਡ ਸੀਗਾ। ਉਹ ਥੱਕੇ ਥੁੱਕੇ ਜਿਹੇ ਹੋਏ ਸੀਗੇ। ਉੱਥੇ ਮੇਰੇ ਨਾਲ ਪੜ੍ਹਦਾ ਹੁੰਦਾ ਬੰਦਾ, ਉਹ ਅੱਜ ਕੱਲ੍ਹ ਗ੍ਰੰਥੀ ਬਣਿਆ ਹੋਇਆ ਸੀ ਉੱਥੇ ਗੁਰਦੁਆਰਾ ਸਾਹਿਬ, ਸਾਡੇ ਨਾ ਸਿੱਧਾ ਜਗ੍ਹਾ। ਮੈਂ ਕਿਹਾ ਕਿਵੇਂ ਆ? ਕਹਿੰਦਾ ਜੀ ਅਸੀਂ ਤਾਂ ਗੁਣ ਗਾਉਂਦੇ ਹਾਂ ਮਾਨ ਸਰਕਾਰ ਦੇ। ਮੈਂ ਕਿਹਾ ਤੁਸੀਂ ਕੀ ਕਰਤਾ ਹੈ ਜਾਂ ਮਾਨ ਸਰਕਾਰ ਨੇ ਕੀ ਕਰਤਾ? ਕਹਿੰਦਾ ਪਹਿਲਾਂ ਮੇਰੀ ਨੂੰਹ ਰਾਣੀ ਨੂੰ ਨੌਕਰੀ ਮਿਲੀ ਟੀਚਰ ਦੀ, ਕਹਿੰਦਾ ਹੁਣ ਮੇਰੀ ਧੀ ਨੂੰ ਮਿਲੀ ਆ ਪਰਸੋਂ ਚੌਥੇ, ਕਹਿੰਦਾ ਇੱਕ ਪੈਸੇ ਨਹੀਂ ਲੱਗਿਆ।
ਨਹੀਂ ਤਾਂ ਪੈਸਿਆਂ ਤੋਂ ਬਿਨਾਂ ਗੱਲ ਹੀ ਨਹੀਂ ਹੋਣੀ। ਅੱਛਾ ਘੁਮਾਣ ਸਾਹਿਬ, ਸੀਐਮ ਭਗਵੰਤ ਮਾਨ ਤੁਹਾਡੇ ਦੋਸਤ ਨੇ ਤੇ ਕਈ ਵਾਰੀ ਕਹਿ ਦਿੰਦੇ ਵੀ ਜਦੋਂ ਵੈਸੇ ਤਾਂ ਪਹਿਲਾਂ ਦੋਸਤ ਹੁੰਦੇ ਆ, ਪਰ ਜਦੋਂ ਪਾਵਰ 'ਚ ਆ ਜਾਂਦੀ ਉਦੋਂ ਰੰਗ ਬਦਲ ਜਾਂਦੇ ਆ। ਤੁਸੀਂ ਫੋਨ ਕਰਦੇ ਆ, ਚੱਕ ਲੈਂਦੇ ਪਹਿਲਾਂ ਫੋਨ?
ਦੇਖੋ ਬਰਾੜ ਸਾਹਿਬ, ਦੋ ਤਰ੍ਹਾਂ ਦੀ ਦੋਸਤੀ ਹੁੰਦੀ ਹੈ। ਇੱਕ ਦੋਸਤੀ ਹੁੰਦੀ ਹੈ ਕਿ ਜਿਹੜੀ ਦੋਸਤੀ ਅੰਦਰੋਂ ਦੋਸਤੀ ਹੁੰਦੀ, ਦਿਲੋਂ ਹੁੰਦੀ ਹੈ, ਤੁਹਾਡੀ ਆਤਮਾ ਤੱਕ ਨੂੰ ਇੱਕ ਦੂਜੇ ਨਾਲ, ਮਤਲਬ ਇੱਕ ਸਵਾਰਥ ਦੀ ਦੋਸਤੀ ਹੁੰਦੀ ਹੈ। ਹੁਣ ਅੱਜ ਇਹ ਭਗਵੰਤ ਮਾਨ ਸਾਹਿਬ ਕਹਿ ਲਈਏ ਸੀਐਮ ਪੰਜਾਬ ਹੈਗਾ, ਤਾਂ ਮੇਰੇ ਵਾਸਤੇ ਉਹੀ ਭਗਵੰਤ ਹੈ ਜਿਹੜਾ ਉਦੋਂ ਤੋਂ ਸੀਗਾ। ਮੈਂ ਨਾ ਕਦੇ ਉਹਨੂੰ ਸੀਐਮ ਦੇ ਨਜ਼ਰੀਏ ਨਾਲ ਇਹ ਸੋਚਿਆ ਕਿ ਉਹ ਬੰਦਾ ਜਿਹੜਾ ਕਿ ਮੇਰੇ ਨਾਲ ਰਿਹਾ, ਅਸੀਂ ਇਕੱਠਿਆਂ ਨੇ ਕੰਮ ਕੀਤਾ, ਇੰਨੇ ਸਾਲ ਕੰਮ ਕੀਤਾ, ਅੱਜ ਮੁੱਖ ਮੰਤਰੀ, ਮੈਂ ਉਹ ਤੋਂ ਕੋਈ ਕੰਮ ਲੈ ਲਵਾਂ। ਦੋਸਤੀ ਚ ਖਲਾ ਉਦੋਂ ਪੈਂਦਾ ਜਦੋਂ ਤੁਸੀਂ ਸਵਾਰਥੀ ਹੋ ਜਾਂਦੇ ਹੋ। ਮੇਰੀ ਸੱਚੀ ਸੁੱਚੀ ਦੋਸਤੀ ਹੈ, ਮਤਲਬ ਕਿ ਕੀ ਕਹੀਏ ਵੀ ਨਿਰਸਵਾਰਥ ਦੋਸਤੀ ਹੈ। ਉਸ ਦੌਰ 'ਚ ਉਹਨੇ ਕੋਈ ਸਵਾਰਥ ਨਹੀਂ ਮੇਰੇ ਤੋਂ ਕੱਢਣਾ ਸੀਗਾ, ਵੀ ਇਹ ਨਹੀਂ ਵੀ ਕੰਪਨੀ ਕਰਕੇ ਮੇਰੇ ਨਾਲ ਜੁੜਿਆ ਰਿਹਾ, ਉਹ ਦਿਲੋਂ ਜੁੜਿਆ ਰਿਹਾ। ਕੋਈ ਸਾਡਾ ਕਦੇ ਐਗਰੀਮੈਂਟ ਨਹੀਂ ਹੋਇਆ ਸੀ, ਜਿਵੇਂ ਆਪ ਅੱਜ ਕੱਲ੍ਹ ਸੁਣਦੇ ਨਾ ਕਲਾਕਾਰਾਂ ਦੇ ਐਗਰੀਮੈਂਟ ਜੀ ਫਲਾਣਾ, ਕੋਈ ਕਲਾਕਾਰੀ ਦਾ ਕੋਈ ਐਗਰੀਮੈਂਟ ਨਹੀਂ। ਜਿੰਨਾ ਚਿਰ ਅਸੀਂ ਕੰਮ ਕਰਨਾ ਚਾਹਿਆ, ਅਸੀਂ ਇਕੱਠੇ ਨਾਲ ਕੰਮ ਕੀਤਾ, ਕਦੇ ਅਸੀਂ ਫੀਸਾਂ ਨਹੀਂ ਤੈਅ ਕੀਤੀਆਂ ਸੀਗੀਆਂ। ਅੱਜ ਉਹ ਸੀਐਮ ਪੰਜਾਬ ਹੈ ਤਾਂ ਮੇਰੇ ਮਨ 'ਚ ਕੋਈ ਨਹੀਂ ਵੀ ਮੈਂ ਜਾ ਕੇ ਕੋਈ ਹੋਰ ਕੰਮ ਲੈ ਲਵਾਂ, ਕੋਈ ਮੈਂ ਸਿਫਾਰਸ਼ ਕਰ ਲਵਾਂ, ਕੋਈ ਮਾਈਨਿੰਗ ਦਾ ਠੇਕਾ ਲੈ ਲਵਾਂ, ਮੈਂ ਪਤਾ ਨਹੀਂ ਕੀ ਕੀ ਮਿਲਦਾ ਹੁੰਦਾ ਨਾ ਕੰਮਾਂ 'ਚ, ਠੀਕ ਹੈ। ਫੋਨ ਤਾਂ ਫਿਰ ਜਦੋਂ ਇੱਦਾਂ ਦੀ ਹੋਵੇ, ਨਿੱਘਤ ਵਾਲੀ ਦੋਸਤੀ ਹੋਵੇ, ਜਿਹਨੂੰ ਆਪਾਂ ਕਹਿੰਦੇ ਵੀ ਬਹੁਤ ਕਲੋਜ਼ ਡੀਪ ਹੋਵੇ ਨਾ, ਫਿਰ ਉਹ ਤਾਂ ਫੋਨ ਤਾਂ ਚੱਕ ਹੀ ਲੈਂਦਾ ਹੁੰਦਾ। ਮਤਲਬ ਜੇ ਕਿਸੇ ਮੀਟਿੰਗ 'ਚ ਹੋਊਗਾ ਤਾਂ 2 ਮਿੰਟ ਰੁੱਕ ਕੇ ਕਰ ਲਊਗਾ ਜਾਂ ਉਹ ਆ ਜਾਊਗਾ, ਠੀਕ ਹੈ। ਬਟ ਉਹ ਫੋਨ 'ਚ ਤੇ ਪਬਲਿਕ ਲਈ ਫੋਨ 'ਚ ਦੋਨਾਂ 'ਚ ਅੰਤਰ ਹੈ। ਜਿਹੜਾ ਸਾਡਾ ਫੋਨ ਹੈ ਉਹ ਹੋਰ ਤਰ੍ਹਾਂ ਦਾ ਫੋਨ ਹੈ।
ਅੱਛਾ, ਮਤਲਬ ਚੱਕ ਲੈਂਦੇ ਪਹਿਲਾ ਫੋਨ ਤੁਹਾਡਾ?
ਹੈ ਨਾ? ਉਹ ਕੋਈ ਫਰਕ ਨਹੀਂ।
ਅੱਛਾ, ਤੇ ਉੱਥੋਂ ਆਉਂਦੇ ਜਾਂਦੇ ਵੀ ਰਹਿੰਦੇ ਤੁਹਾਡੇ ਕੋਲੇ?
ਨਹੀਂ, ਦੇਖੋ ਉਹ ਇੱਕ ਪ੍ਰੋਟੋਕੋਲ ਹੁੰਦਾ ਹੈ ਮੁੱਖ ਮੰਤਰੀ ਦਾ ਕਿ ਉਹਨੇ ਕਿੱਥੇ ਇੱਥੇ ਜਿਹੜੇ ਸਟੂਡੀਓ ਨੇ ਇੰਨੀਆਂ ਰਿਕਾਰਡਿੰਗਾਂ ਕੀਤੀਆਂ, ਸਭ ਕੁਝ ਕੀਤਾ, ਇੱਥੇ ਆਉਣ ਵਾਸਤੇ ਉਹਨੂੰ ਕਿੰਨਾ ਕੁਝ ਕਰਨਾ ਪਊਗਾ। ਉਹ ਕਈ ਵਾਰੀ ਕੀ ਹੁੰਦਾ ਕਿ ਜਦੋਂ ਮੂਡ ਹੁੰਦਾ ਹੈ ਮਿਲਣ ਮਿਲਾਉਣ ਦਾ, ਚੱਲ ਜਾਈਦਾ ਜਾਂ ਬੁਲਾ ਲੈਂਦੇ ਨੇ, ਝੂਟੀ ਝਾਟੀ ਵੀ ਦਵਾ ਦਿੰਦੇ ਨੇ ਨਾ।
ਅੱਛਾ, ਝੂਟੀ ਮਤਲਬ?
ਫੋਨ ਚੱਕਣ, ਦੇਖੋ ਦੇਖੋ ਸਾਡੇ ਪਿੰਡਾਂ ਇੱਕ ਸ਼ਬਦ ਹੈ ਨਾ ਵੀ ਆਪਾਂ ਚਲੋ ਝੂਟੀ ਲਿਆਈਏ ਕਾਰ ਕੂਰ ਦੀ, ਗੱਡੀ ਗੁੱਡੀ ਦੀ, ਆਪਾਂ ਕਹਿੰਦੇ ਬਜ਼ੁਰਗ ਕਈ ਵਾਰੀ ਕਹਿੰਦੇ ਨੇ ਵੀ ਸਾਨੂੰ ਗੇੜਾ ਗੂੜਾ ਕਢਾ ਦਿਓ ਭਾਈ, ਹੈ ਨਾ।
ਅੱਛਾ, ਉੱਥੇ ਜਾਂਦੇ ਤਾਂ ਕਈ ਵਾਰ ਕਹਿੰਦੇ ਨੇ ਚਲੋ ਨਾਲ।
ਆਓ ਚੱਲਦੇ ਹਾਂ, ਨਾਲ ਚੱਲਦੇ ਹਾਂ, ਗੱਲਬਾਤ ਕਰ ਲਾਂਗੇ ਕੋਈ। ਮਤਲਬ ਸਾਡੀ ਜਿਹੜੀ ਗੱਲਬਾਤ ਆ ਕੋਈ ਇਹ ਤਾਂ ਹੈ ਨਹੀਂ ਵੀ ਅਸੀਂ ਕੋਈ ਸਿਆਸਤ ਦੀ ਗੱਲ ਕਰਾਂ, ਕਿਉਂਕਿ ਮੇਰਾ ਸਿਆਸਤ 'ਚ ਇੰਨਾ ਇੰਟਰਸਟ ਹੈ ਨਹੀਂਗਾ।
ਤੇ ਜਾਂ ਸਾਡੀ ਕੋਈ ਬਿਜ਼ਨਸ ਦੀ ਇਦਾਂ ਦੀ ਗੱਲ ਹੋਣੀ ਵੀ ਆਪਾਂ ਆਹ ਕਰ ਲਈਏ, ਹੁਣ ਆਹ ਕਰ ਲਈਏ, ਫਲਾਣੇ ਨੂੰ ਆਪਾਂ ਸ਼ਰਾਬ ਦੇ ਠੇਕੇ ਦੇ ਦਈਏ, ਫਲਾਣੇ ਨੂੰ ਆਪਾਂ ਬੱਸਾਂ 'ਚ ਪਰਮਿਟ ਪਾ ਦਈਏ, ਫਲਾਣੇ ਨੂੰ ਆਪਾਂ ਮਾਈਨਿੰਗ ਕਰਾ ਦਈਏ, ਉਹ ਤਾਂ ਹੈ ਨਹੀਂ। ਸਾਡਾ ਤਾਂ ਉਦਾਂ ਦੀ ਕੋਈ ਨਹੀਂ, ਪੁਰਾਣੀਆਂ ਕੋਈ ਯਾਦਾਂ ਤਾਜ਼ੀਆਂ ਕਰਨੀਆਂ, ਹੋਰ ਕਰਨੀਆਂ, ਜਾਂ ਵੈਸੇ ਇੱਕ ਹੁੰਦਾ ਕਿ ਚਲੋ ਭਾਜੀ ਨਾਲ 10 ਮਿੰਟ ਲਾਉਂਦੇ ਆ ਜਾਂ ਗੱਲਬਾਤ ਕਰਦੇ ਆ, ਵਧੀਆ। ਫੋਨ ਤਾਂ ਦੇਖੋ, ਜਿਹੜੇ ਬੰਦੇ ਤੁਹਾਡੇ ਨਾਲ ਸਹੀ ਦਿਲੋਂ ਜੁੜੇ ਹੋਏ ਨੇ ਨਾ, ਕਰਮਜੀਤ ਅਨਮੋਲ ਹੈ, ਕਿੱਡਾ ਵੱਡਾ ਸਟਾਰ ਹੈ। ਆਪਾਂ ਜੇ ਹੁਣ ਰਿੰਗ ਮਾਰਾਂਗੇ, ਹੋ ਸਕਦਾ ਹੁਣੀ ਫੋਨ ਆ ਜਾ ਚੱਕ ਲੇ, ਜੇ ਸ਼ੂਟਿੰਗ ਤੇ ਹੋਊਗਾ 2 ਮਿੰਟ ਬਾਅਦ ਆ ਜਾਊਗਾ। ਪ੍ਰੀਤ ਹਰਪਾਲ ਹੈ, ਹੈਨਾ? ਤੇ ਉਹ ਤੋਂ ਤਾਂ ਹੈ ਕਿ ਜੇ ਤੁਸੀਂ ਨਿਸਵਾਰਥ ਇੱਕ ਦੂਜੇ ਨਾਲ ਵਰਤ ਰਹੇ ਹੋ। ਜੇ ਤੁਸੀਂ ਕਿਸੇ ਹੋਰ ਤਰੀਕਾ ਸਵਾਲ ਪਾਉਣਾ, ਫਿਰ ਅਗਲਾ ਕਹਿੰਦਾ ਛੱਡੋ ਯਾਰ, ਇਹਨਾਂ ਦਾ ਮਕਸਦ ਹੀ ਹੋਰ ਹੋ ਗਿਆ। ਮਤਲਬ ਮੈਂ ਜਿੱਦਾਂ ਬਰਾੜ ਸਾਹਿਬ ਸਰਕਾਰ ਬਣੀ ਸੀ, ਉਦੋਂ ਆਪਣੇ ਮਨ 'ਚ ਧਾਰ ਲਈ ਸੀ ਇਹ ਗੱਲ ਕਿ ਆਪਾਂ ਨੇ ਇਸ ਪਾਸੇ ਨਹੀਂ ਤੁਰਨਾ, ਇਸ ਪਾਸੇ ਆਪਣਾ ਕੋਈ ਮਤਲਬ ਨਹੀਂ। ਆਪਾਂ ਆਪਦੀ ਲਾਈਨ 'ਚ, ਜਿਸ ਲਾਈਨ ਨੇ ਆਪਾਂ ਨੂੰ 40 ਸਾਲ ਰੋਟੀ ਦਿੱਤੀ, ਰੁਜ਼ਗਾਰ ਲਾਇਆ, ਸਭ ਕੁਝ ਕੀਤਾ, ਮਹਾਰਾਜ ਨੇ ਐਡੀ ਇੱਜ਼ਤ ਦਿੱਤੀ, ਪੰਜਾਬੀ ਦੀ ਸੇਵਾ ਕਹਿ ਲਈਏ ਜਾਂ ਪੰਜਾਬੀਆਂ ਨਾਲ ਵਿਚਰਨ ਦਾ ਮੌਕਾ ਦਿੱਤਾ, ਤੇ ਆਪਾਂ ਉਸ ਲਾਈਨ ਦੇ ਪੈਰਲਲ ਕੋਈ ਹੋਰ ਮਨ 'ਚ ਵਿਚਾਰ ਨਹੀਂ ਰੱਖਣੇ ਕਿ ਆਪਾਂ ਘੂੰ ਘੂੰ ਕਰਨ ਵਾਲੀ ਗੱਡੀ ਲੈਣੀ ਹੈ ਜਾਂ ਆਪਾਂ ਪਲੇਟ ਜਿਹੀ ਲਾਉਣੀ ਹੈ, ਕੋਈ ਮਨ 'ਚ ਵਿਚਾਰ ਨਹੀਂ ਸੀ।
ਅੱਛਾ, ਭਗਵੰਤ ਮਾਨ ਦਾ ਇੱਕ ਦੋਸਤ ਸੀ ਜਗਮਨ ਸਮਰਾ, ਜਾਣਦੇ ਹੋ ਤੁਸੀਂ ਉਹਦੇ ਬਾਰੇ?
ਮੈਂ ਉਹਦੀਆਂ ਇੱਕ ਦੋ ਇੰਟਰਵਿਊ ਵਗੈਰਾ ਦੇਖੀਆਂ ਨੇ, ਪਰ ਮੈਂ ਉਹਨੂੰ ਕਦੇ ਮਿਲਿਆ ਨਹੀਂ ਬੰਦੇ ਨੂੰ।
ਜਗਮਨ ਹਾਂ, ਉਹਨੇ ਮਤਲਬ ਭਗਵੰਤ ਮਾਨ ਦੇ ਖਿਲਾਫ ਹੁਣ
ਉਦੋਂ ਅਗਲੇ ਦੌਰ ਦਾ ਉਹ, ਜਦੋਂ ਮੇਰਾ ਤੇ ਭਗਵੰਤ ਦਾ ਜ਼ਿਆਦਾ ਨੇੜਤਾ ਜਿਹੜੀ ਫਿਜ਼ੀਕਲੀ ਆਉਣਾ ਜਾਣਾ ਰਿਹਾ, ਉਦੋਂ ਬਾਅਦ ਦੇ ਦੌਰ ਦੀ ਕੋਈ ਗੱਲਬਾਤ ਹੈਗੀ, ਮੇਰਾ ਖਿਆਲ ਇਹ 10 11 ਦੇ ਆਸ-ਪਾਸ ਦੀ ਗੱਲ ਹੈਗੀ।
ਉਹਨੇ ਫਿਰ ਹੁਣ ਤਾਂ ਕਾਫੀ ਖਿਲਾਫ ਬੋਲਦਾ ਤੇ ਹੁਣ ਉਹਨੇ ਕੁਝ ਵੀਡੀਓਜ਼ ਵੀ ਬਣਾਈਆਂ, ਜਿਹੜਾ ਟੈਕਨੀਕਲੀ ਤਾਂ ਦੱਸਿਆ ਜਾਂਦਾ ਵੀ ਉਹ AI ਬਣਾਈਆਂ ਵੀਡੀਓਜ਼ ਹੈ, ਭਗਵੰਤ ਮਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਨਾ ਮੈਂ ਇੱਥੇ ਇੱਕ ਗੱਲ ਕਹੂੰਗਾ ਕਿ ਯਾਰ ਸ਼ਬਦ ਇੱਥੇ ਲਾਗੂ ਨਹੀਂ ਹੁੰਦਾ। ਜਿਹੜਾ ਯਾਰ ਪਹਿਲਾਂ ਹੀ ਕੁਝ ਮਿੱਥੀ ਬੈਠਿਆ ਹੋਵੇ ਕਿ ਵੀ ਮੈਂ ਆਹ ਚੀਜ਼ ਕੋਈ ਬਣਾਉਂਗਾ, ਟਾਈਮ ਪਾ ਕੇ ਇਹ ਮੈਂ ਮਸਾਲਾ ਇਕੱਠਾ ਕਰੂੰਗਾ, ਕਿਸੇ ਟਾਈਮ ਤੇ ਜਾ ਕੇ ਇਹਨੂੰ ਕੱਢੂੰਗਾ ਬਾਹਰ। ਹੁਣ ਤੁਸੀਂ ਮੇਰੇ ਨਾਲ ਇੰਟਰਵਿਊ ਕਰਨ ਆਏ ਹੋ, ਹੈ ਨਾ? ਅੱਧਾ ਘੰਟਾ ਆਪਾਂ ਪਹਿਲਾਂ ਚਾਹ ਵੀ ਪੀਤੀ, ਬੈਠੇ ਰਹੇ, ਗੱਲਾਂ ਬਾਤਾਂ। ਹੁਣ ਤੁਹਾਡੇ ਕੋਲ ਇੱਕ ਹੋਰ ਕੈਮਰਾ ਹੋਵੇ, ਹੈ ਨਾ, ਜਿਹੜਾ ਕਿ ਮੈਨੂੰ ਨਹੀਂ ਦਿਖ ਰਿਹਾ, ਅੱਜ ਕੱਲ੍ਹ ਤਾਂ ਪੈਨ 'ਚ ਵੀ ਕੈਮਰਾ ਆ ਜਾਂਦਾ ਹੈ। ਤਾਂ ਤੁਹਾਡਾ ਮਿਥਿਆ ਹੋਇਆ ਹੋਵੇ, ਆਪਾਂ ਪਹਿਲਾਂ ਆਫ the track ਕੁਝ ਚੀਜ਼ਾਂ ਘੁਮਾਣਾ ਹੋਰਾਂ ਤੋਂ ਬੁਲਾਵਾਂਗੇ, ਫਿਰ ਆਪਾਂ ਉਹਨੂੰ ਔਨ ਟਰੈਕ ਲਿਆਵਾਂਗੇ, ਹੈ ਨਾ? ਇਹ ਉਹਨੂੰ ਯਾਰ ਤਾਂ ਸ਼ਬਦ ਹੀ ਨਹੀਂ ਵਰਤਿਆ ਜਾਂਦਾ। ਜੇ ਕਿਸੇ ਬੰਦੇ ਨੇ ਕੋਈ ਇਦਾਂ ਦੀ ਹਰਕਤ ਕੀਤੀ ਹੈ ਤਾਂ ਉਹ ਨਿੰਦਣਯੋਗ ਵੀ ਹੈ। ਜਿਹੜੇ ਮਤਲਬ ਇਦਾਂ ਦੇ ਕੰਮ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਦੇ ਆਪਦੀ ਪਿਛੋਕੜ ਬਹੁਤ ਮਾੜਾ ਹੁੰਦਾ। ਦੇਖੋ, ਕਲਾਕਾਰ ਦਾ ਕੀ ਹੈ, ਕਲਾਕਾਰ ਤੇ ਇੱਕ ਬੰਦਾ ਕਿਤੇ ਜਾ ਰਿਹਾ, ਹੋ ਸਕਦਾ ਫਿਲਮ ਦਾ ਸੀਨ ਹੋਵੇ ਜਾਂ ਕੋਈ ਰਿਹਰਸਲ ਚੱਲਦੀ ਹੋਵੇ, ਕੋਈ ਚੀਜ਼ ਪਤਾ ਨਹੀਂ ਕੀ ਹੋਵੇ। ਮੈਂ ਉਸ ਵੀਡੀਓ ਦੀ ਗੱਲ ਨਹੀਂ ਕਰਦਾ, ਮੈਂ ਉਹ ਵੀਡੀਓ ਮਾੜੀ ਮੋਟੀ ਦੇਖੀ ਹੈ, ਬਟ ਤੁਹਾਨੂੰ ਕਿਸੇ ਵੀ ਬੰਦੇ ਬਾਰੇ ਐਦਾਂ ਦਾ ਅਧਿਕਾਰ ਕਿਹਨੇ ਦਿੱਤਾ ਕਿ ਤੁਸੀਂ ਕਿਸੇ ਬੰਦੇ ਦੀ ਗਲਤ ਤਰੀਕੇ ਨਾਲ ਚੀਜ਼ ਪ੍ਰੈਜ਼ੈਂਟ ਕਰਦੇ ਹੋ? ਚਾਹੇ AI ਕੋਈ ਕਹਿੰਦੇ ਬਣਾਈ, ਕਿਸੇ ਨੇ ਕੁਛ ਬਣਾਈ, ਮਤਲਬ ਕੀ ਬਣਦਾ ਕਿਸੇ ਬੰਦੇ ਦਾ, ਹੈ ਨਾ? ਉਹ ਗੱਲਾਂ ਉਹਦੇ ਤੇ ਇਹ ਦੂਜੇ ਪਾਸੇ ਇੱਕ ਹੋਰ ਵੀ ਹੁੰਦਾ, ਆਪਾਂ ਕਿਤਾਬਾਂ 'ਚ ਵੀ ਪੜ੍ਹਦੇ ਆਏ ਹਾਂ, ਸੁਣਦੇ ਵੀ ਆਏ ਹਾਂ ਜਿਉਂ-ਜਿਉਂ ਤੁਸੀਂ ਤਰੱਕੀ ਕਰੋਗੇ ਤਿਉਂ ਤਿਉਂ ਚੀਜ਼ਾਂ ਜ਼ਿਆਦਾ ਉਹ ਤੁਹਾਡੇ ਪਿੱਛਾ ਪੈਣਗੀਆਂ।
ਬਿਲਕੁਲ।
ਤਾਂ ਇਹਦਾ ਮਤਲਬ ਕਿ ਭਗਵੰਤ ਸਹੀ ਟਰੈਕ ਤੇ ਜਾ ਰਿਹਾ।
ਹੂੰ
ਜੇ ਭਗਵੰਤ ਸਹੀ ਟਰੈਕ ਤੇ ਨਾ ਜਾ ਰਿਹਾ ਹੁੰਦਾ ਆਪਦੀ ਸਿਆਸਤ ਦੇ ਵਿੱਚ, ਤਾਂ ਇਹ ਚੀਜ਼ਾਂ ਬਾਹਰ ਨਾ ਆਉਂਦੀਆਂ। 2017 ਤੋਂ 2014 ਤੋਂ ਭਗਵੰਤ MP ਬਣਿਆ, 14, 15, 16, 17, 18, ਕਿੰਨੇ ਸਾਲ ਹੋ ਗਏ?
ਹੂੰ
11 ਸਾਲ ਹੋ ਗਏ। ਉਦੋਂ ਦੀਆਂ ਕਿੱਥੇ ਦੀ ਚੀਜ਼ਾਂ ਫਿਰ ਇਹ
ਹੂੰ
ਕਿਤੇ ਨਾ ਕਿਤੇ ਕੋਈ ਹੁੰਦਾ ਕੀ ਹੈ, ਜਿੱਥੇ ਤੱਕ ਮੈਂ ਸਮਝਦਾ, ਜਿਹੜੇ ਦੋ ਚਾਰ ਪੰਜ ਸੱਜਣ ਨਾਲ ਹੁੰਦੇ ਨੇ ਨਾ, ਉਹਨਾਂ ਨੂੰ ਹੁੰਦਾ ਕਿ ਇਹ ਤੋਂ ਬਾਅਦ ਇਹ ਬੰਦਾ ਤਰੱਕੀ ਕਰ ਰਿਹਾ, ਤਰੱਕੀ ਕਰ ਰਿਹਾ, ਤਰੱਕੀ ਕਰੂਗਾ, ਇਹ ਕਿਸੇ ਜਗ੍ਹਾ ਤੇ ਪਹੁੰਚੂਗਾ, ਕੋਈ ਰੁਤਬਾ ਹਾਸਲ ਕਰੂਗਾ, ਬੜਾ ਮੁਕਾਮ ਹਾਸਲ ਕਰੂਗਾ, ਸਾਨੂੰ ਫਿਰ ਆਹ ਫਾਇਦਾ ਹੋਊਗਾ।
ਹੂੰ
ਜੇ ਉਹਨਾਂ ਦੇ ਸਵਾਰਥ ਪੂਰੇ ਨਹੀਂ ਹੁੰਦੇ ਜਾਂ ਉਹ ਸੋਚ ਪੂਰੀ ਨਹੀਂ ਹੁੰਦੀ, ਫਿਰ ਉਹ ਇੱਧਰ ਨੂੰ ਹੋ ਤੁਰਦੇ ਆ।
ਹੂੰ।
ਠੀਕ ਹੈ, ਹੁਣ ਜਿਵੇਂ ਮੈਂ ਕਹਾਂ ਵੀ ਮੈਨੂੰ ਜੇ ਮੇਰੇ ਮਨ 'ਚ ਇਹ ਹੋਵੇ ਵੀ ਭਗਵੰਤ ਹੋਰੀ ਮੁੱਖ ਮੰਤਰੀ ਬਣ ਗਏ, ਯਾਰ ਹੁਣ ਮੈਨੂੰ ਆਹ ਮੇਰਾ ਮਤਲਬ ਲੱਗਣਾ ਚਾਹੀਦਾ ਹੈ ਨਾ, ਨਹੀਂ ਨਿਕਲ
ਨਹੀਂ, ਮੈਂ ਪੁੱਛਣਾ ਵੀ ਸੀਗਾ ਵੀ ਤੁਹਾਡਾ ਨਹੀਂ ਕਦੇ ਮਨ ਕੀਤਾ ਜਾਂ ਭਗਵੰਤ ਮਾਨ ਨੂੰ ਕਿਹਾ ਨਹੀਂ ਵੀ ਮੈਨੂੰ ਕੋਈ ਰੇਤੇ ਦੀ ਖੱਡ ਦੇ ਦੇ, ਕੋਈ ਠੇਕਾ ਦੇ ਦੇ, ਕੋਈ ਮਤਲਬ ਕਿਸੇ ਚੀਜ਼ ਦੀ ਪਾਰਕਿੰਗ ਦਾ ਠੇਕਾ, ਕਿਉਂਕਿ ਭਗਵੰਤ ਮਾਨ ਦੇ ਤਾਂ ਇੱਕ ਸੈਂਡ ਦੀ ਗੱਲ ਆ।
ਨਾ ਨਾ, ਮਤਲਬ ਇਹ ਨਹੀਂ ਬਣਦਾ। ਨਾ ਨਾ, ਦੇਖੋ ਪਤਾ ਕੀ, ਉਹ ਸਕਿੰਟ ਹੀ ਜਿਹੜਾ ਹੈਗਾ ਨਾ, ਉਹਦਾ ਜਿਹੜਾ ਸਕਿੰਟ ਹੈ, ਉਹ ਸਕਿੰਟ ਨੂੰ ਤੁਸੀਂ ਕਿਵੇਂ ਵਰਤਣਾ।
ਹੂੰ
ਮਤਲਬ ਅਸੀਂ ਉਸ ਸਕਿੰਟ ਨੂੰ ਵਰਤਾਂਗੇ, ਉਸ ਪੁਰਾਣੀਆਂ ਯਾਦਾਂ ਨਾਲ ਵਰਤਾਂਗੇ, ਚੀਜ਼ਾਂ ਨਾਲ ਵਰਤਾਂਗੇ। ਦੇਖੋ, ਮੈਨੂੰ ਐਦੂ ਵੱਡਾ ਫਖਰ ਕੀ ਹੋ ਸਕਦਾ ਕਿ ਉਹ ਇਨਸਾਨ, ਜਿਸ ਇਨਸਾਨ ਨੂੰ ਮੈਂ ਐਂਬੈਸਡਰ ਗੱਡੀ 'ਚ ਜਾ ਕੇ ਸੁਨਾਮ ਕਾਲਜ ਦੇ ਵਿੱਚੋਂ ਮਤਲਬ ਚੋਣ ਕਰਕੇ ਲਿਆ ਕਿ ਆਹ ਬੰਦਾ ਆਪਣੀ ਕੈਸਟ 'ਚ ਆ ਸਕਦਾ, ਸਕਿੱਟਾਂ ਕਰ ਸਕਦਾ, ਉਹ ਬੰਦਾ ਜਿਹੜਾ 5 ਸਾਲ ਮੇਰੇ ਕੋਲੇ ਮਤਲਬ ਗੁਆਂਢ 'ਚ ਰਿਹਾ ਜਾਂ ਘਰੇ ਰਿਹਾ ਹੈ ਨਾ, ਅਸੀਂ ਇਕੱਠੇ ਵਿਚਰੇ, ਕਿੰਨਾ ਸਫ਼ਰ ਅਸੀਂ ਇਕੱਠਿਆਂ ਨੇ ਕੀਤਾ, ਬਾਹਰ ਵਿਦੇਸ਼ਾਂ 'ਚ ਗਏ, ਅੱਜ ਉਹ ਮੁੱਖ ਮੰਤਰੀ ਪੰਜਾਬ ਹੈ, ਹੈ ਨਾ।
ਹੂੰ
ਤੇ ਉਸ ਬੰਦੇ ਨੂੰ ਮੈਂ ਖੱਡਾਂ ਵਾਲੇ ਪਾਸੇ ਵਰਤ ਲਾਂ, ਮੈਂ ਬੱਸਾਂ ਵਾਲੇ ਪਾਸੇ ਵਰਤ ਲਾਂ, ਚੈਨਲਾਂ ਦੇ ਪਰਮਿਟ ਵਾਲੇ ਪਾਸੇ ਵਰਤ ਲਾਂ, ਫਿਰ ਉਹ ਤਾਂ ਮੇਰਾ ਆਪਦਾ ਸਵਾਰਥ ਹੋ ਗਿਆ ਨਾ।
ਹੂੰ
ਮੈਂ ਆਪਦੀ ਜ਼ਮੀਰ ਮਾਰ ਲਈ। ਇੱਕ ਪਾਸੇ ਮੈਂ ਦਾਅਵੇ ਕਰਦਾ ਕਿ ਜੋ ਬੰਦਾ ਇਮਾਨਦਾਰ ਹੈ, ਫਿਰ ਇਹਦਾ ਮਤਲਬ ਮੈਂ ਬੇਈਮਾਨ ਆ ਨਾ।
ਹੂੰ।
ਜੇ ਮੈਂ ਉਹਦੀ ਇਮਾਨਦਾਰੀ ਦੇ ਵਿੱਚੋਂ ਕੋਈ ਆਪਦੇ ਸਵਾਰਥ ਦਾ ਕੰਮ ਕੱਢਦਾ, ਤਾਂ ਮੈਂ ਬੇਈਮਾਨ ਆ।
ਇਹ ਸਭ ਭਗਵੰਤ ਮਾਨ ਇਮਾਨਦਾਰ ਹੈ, ਤੁਹਾਨੂੰ ਲੱਗਦਾ ਵੀ?
ਤਾਂ ਦੇਖੋ ਜੀ,
ਕਿਉਂਕਿ ਲੋਕ ਸਵਾਲ ਚੱਕਦੇ ਨੇ ਵੀ ਇਮਾਨਦਾਰੀ ਨਾਲ, ਹੁਣ ਜਿਵੇਂ ਗੁਰਚੇਤ ਚਿੱਤਰਕਾਰ ਉਹਨਾਂ ਦੇ ਨਾਲ ਸੀ ਤੇ ਗੁਰਚੇਤ ਚਿੱਤਰਕਾਰ ਕਹਿੰਦੇ ਵੀ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ 2800 ਕਿੱਲਾ ਬਣਾ ਲਿਆ, ਤੇ ਉਹ ਵੀ ਆਸਟ੍ਰੇਲੀਆ 'ਚ 2800 ਕਿੱਲਾ ਤਾਂ 2800 ਕਿੱਲਾ ਤਾਂ ਪੰਜਾਬ 'ਚ ਨਹੀਂ ਬਣਦਾ।
ਦੇਖੋ ਜੇ 2800 ਕਿੱਲਾ, ਮੈਂ 2800 ਕਿੱਲਾ ਛੱਡੋ, ਮੈਂ 28 ਲੱਖ ਕਿੱਲਾ ਕਹਿ ਨਾ ਕਿਸੇ ਦਾ।
ਹੂੰ
ਜਿਹੜੀ ਜ਼ਮੀਨ ਹੈ ਕਿਸੇ ਵੀ ਮੁਲਕ ਦੀ ਹੈ, ਚਾਹੇ ਇੱਥੇ ਹੈ ਚਾਹੇ ਬਾਹਰ ਹੈ, ਉਹਦੀ ਕੋਈ ਫਰਦ ਹੁੰਦੀ ਹੋਊ, ਉਹਦਾ ਕੋਈ ਰਿਕਾਰਡ ਹੁੰਦਾ ਹੋਊ। ਇੱਥੇ ਫਰਦ ਨਾ, ਉੱਥੇ ਕੋਈ ਹੋਰ ਰਿਕਾਰਡ ਹੁੰਦਾ ਹੋਊ।
ਹੂੰ
ਜਦੋਂ ਤੁਸੀਂ ਕੁਝ ਕਰਨਾ ਹੈ, ਤੱਥਾਂ ਨਾਲ ਪੇਸ਼ ਕਰੋ ਨਾ ਚੀਜ਼ਾਂ ਕਿ ਵੀ ਆਹ ਜਰਨੈਲ ਘੁਮਾਣ ਕੋਲ ਇੱਥੇ 70 ਕਿੱਲੇ ਜ਼ਮੀਨ ਹੈ।
ਹੂੰ।